ਚਾਹੇ ਉਹਨਾਂ ਦੇ ਪੰਜਾਬ ਦੇ ਐਮਐਲਏ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ ਐਮਐਲਏ ਨੇਗੇ, ਚਾਹੇ ਉਹ ਕਾਂਗਰਸ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਨੇ, ਮੈਂ ਸਮਝਦਾ ਉਹ ਸਾਰੇ ਉਹਨਾਂ ਗੁੰਡਿਆਂ ਨੂੰ ਪ੍ਰੋਟੈਕਸ਼ਨ 'ਚ ਲੱਗੇ ਹੋਏ ਨੇਗੇ, ਉਹਨਾਂ ਗੁੰਡਿਆਂ ਦੇ ਹੱਕ 'ਚ ਬੋਲ ਰਹੇ ਨੇਗੇ, ਉਹਨਾਂ ਸਮਾਜ ਵਿਰੋਧੀ ਲੋਕਾਂ ਦੇ ਹੱਕ 'ਚ ਬੋਲ ਰਹੇ ਨੇਗੇ। ਜਦੋਂ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਜਦੋਂ ਅਸੀਂ ਵੱਡੇ ਵੱਡੇ ਮਗਰਮੱਛ ਫੜਨੇ ਸ਼ੁਰੂ ਕੀਤੇ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ, ਤਾਂ ਉਸ ਸਮੇਂ ਵੀ ਕਾਂਗਰਸ ਪਾਰਟੀ ਦਾ ਦਰਦ ਛਲਕਿਆ। ਤਾਂ ਉਸ ਸਮੇਂ ਵੀ ਕਾਂਗਰਸ ਪਾਰਟੀ ਵਾਲੇ ਰੋਣ ਪਿੱਟਣ ਲੱਗੇ ਕਿ ਕਿਉਂ ਸਾਡੇ ਸਾਥੀਆਂ ਨੂੰ ਫੜ ਰਹੇ ਹੋਗੇ। ਤਾਂ ਉਸੇ ਸਮੇਂ ਅਕਾਲੀ ਦਲ ਧਰਨੇ ਦੇਣ ਲੱਗਿਆ। ਉਹ ਅਕਾਲੀ ਦਲ ਜਿਹੜਾ ਕਦੇ ਗੁਰਦੁਆਰਿਆਂ ਦੀ ਮਰਿਆਦਾ ਦੇ ਲਈ ਲੜਿਆ, ਉਹ ਅਕਾਲੀ ਦਲ ਜਿਹੜਾ ਪੰਥ ਦੀ ਚੜ੍ਹਦੀ ਕਲਾ ਲਈ ਲੜਿਆ, ਉਹ ਅਕਾਲੀ ਦਲ ਜਿਹੜਾ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਲਈ ਲੜਿਆ, ਉਹ ਕੀ ਲਈ ਲੜ ਰਿਹਾ ਸੀ ਅੱਜ ਪੰਜਾਬ ਦੇ ਅੰਦਰ? ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਸੜਕਾਂ ਤੇ ਆਇਆ ਸੀ, ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਆਇਆ ਸੀ। ਉਸੇ ਤਰੀਕੇ ਕਾਂਗਰਸ ਪਾਰਟੀ ਜਿਹੜੀ ਆ, ਉਹ ਵੀ ਡਰੱਗ ਮਾਫੀਆ ਦੇ ਹੱਕ ਵਿੱਚ ਆਈ ਸੀਗੀ। ਔਰ ਉਸੇ ਤਰੀਕੇ ਅੱਜ ਜਿਹੜੇ ਲੋਕ ਪੰਜਾਬ ਦੇ ਅੰਦਰ ਸ਼ਰੇਆਮ ਗੋਲੀਆਂ ਮਾਰਦੇ ਨੇਗੇ, ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਅੱਜ ਪੂਰੀ ਕਾਂਗਰਸ ਪਾਰਟੀ ਦੇ ਨੇਤਾ, ਅੱਜ ਅਕਾਲੀ ਦਲ ਦੇ ਨੇਤਾ, ਅੱਜ ਭਾਰਤੀ ਜਨਤਾ ਪਾਰਟੀ ਦੇ ਨੇਤਾ ਕਿਸੇ ਨਾ ਕਿਸੇ ਰੂਪ ਦੇ ਅੰਦਰ, ਸਿੱਧੇ ਰੂਪ ਵਿੱਚ, ਅਸਿੱਧੇ ਰੂਪ ਦੇ ਵਿੱਚ ਉਹਨਾਂ ਗੁੰਡਿਆਂ ਦੀ ਮਦਦ ਕਰ ਰਹੇ ਨੇਗੇ। ਪਰ ਲੇਕਿਨ ਮੈਂ ਇੱਕ ਵਾਰ ਫੇਰ ਦੁਹਰਾਉਣਾਗਾ ਕਿ ਬਿਲਕੁਲ ਪੰਜਾਬ ਸਰਕਾਰ ਠੋਕ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੂਗੀ ਜਿਹੜੇ ਡਰੱਗ ਮਾਫੀਆ ਚਲਾਉਂਦੇ ਨੇ, ਜਿਹੜੇ ਗੁੰਡੇ ਨੇ, ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਚੀਮਾ ਸਾਹਿਬ, ਬਾਜਵਾ ਸਾਹਿਬ ਨੂੰ ਇਹ ਸਵਾਲ ਕੀਤਾ ਗਿਆ ਸੀ ਕਿ ਤੁਹਾਨੂੰ ਸਰਕਾਰ ਨੇ ਸਵਾਲ ਕਰਨਾ ਹੈ ਕਿ ਤੁਸੀਂ ਪਹਿਲਾਂ ਮਜੀਠੀਆ ਦੇ ਮਾਮਲੇ 'ਚ ਕੋਈ ਹੋਰ ਸਟੇਟਮੈਂਟ ਦਿੱਤੀ, 4 ਦਿਨ ਬਾਅਦ ਕੋਈ ਕਰਤੀ। ਉਹ ਕਹਿੰਦੇ ਅਸੀਂ ਸਰਕਾਰ ਨੂੰ ਪੁੱਛਣਾ ਕਿ ਸਾਡੇ ਬਿਆਨਾਂ ਨੂੰ ਤੋੜ ਮਰੋੜ ਕੇ ਕਿਉਂ ਪੇਸ਼ ਕੀਤਾ।
ਇਹ ਪੂਰੇ ਪੂਰੇ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ 6 ਕਰੋੜ ਕੰਨਾਂ ਨੇ ਔਰ 6 ਕਰੋੜ ਅੱਖਾਂ ਨੇ ਪ੍ਰਤਾਪ ਸਿੰਘ ਬਾਜਵਾ ਜੀ ਦਾ ਬਿਆਨ ਸੁਣਿਆ, ਕੰਨਾਂ ਰਾਹੀਂ ਸੁਣਿਆ ਤੇ ਅੱਖਾਂ ਰਾਹੀਂ ਦੇਖਿਆ ਵੀਡੀਓ। ਤੇ ਹੁਣ ਯੂ ਟਰਨ ਲੈਣ ਦੇ ਵਿੱਚ ਬਹੁਤ ਮਾਹਰ ਨੇ, ਬਹੁਤ ਲਿਪਵੀਆਂ ਪੋਚਵੀਆਂ ਗੱਲਾਂ ਕਰਦੇ ਨੇਗੇ। ਹੁਣ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਚੱਲਣਗੀਆਂ। ਜਿੰਨੀਆਂ ਮਰਜ਼ੀ ਅਰਜ਼ੀਆਂ ਦੇ ਲੈਣ, ਜਿੰਨੀਆਂ ਮਰਜ਼ੀ ਐਪਲੀਕੇਸ਼ਨ ਦੇ ਦੇਣ, ਸੱਚ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਕਿ ਪ੍ਰਤਾਪ ਸਿੰਘ ਬਾਜਵਾ ਇੱਕ ਵਾਰ ਤਾਂ ਕਹਿੰਦਾ ਸੀਗਾ ਕਿ ਅਸੀਂ ਰੱਸਾ ਪਾ ਕੇ ਲੈ ਕੇ ਆਵਾਂਗੇ, ਔਰ ਦੂਜੀ ਵਾਰ ਆਪਣੀ Facebook ਤੇ ਜਾ ਕੇ, ਆਪਣੇ Twitter ਤੇ ਜਾ ਕੇ ਕਹਿੰਦਾਗਾ ਕਿ ਨਹੀਂ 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 ਮਜੀਠੀਆ ਸਾਹਿਬ ਤਾਂ ਬੜੇ ਦੁੱਧ ਦੇ ਧੋਤੇ ਨੇ। ਇੱਥੋਂ ਪਤਾ ਲੱਗਦਾਗਾ ਕਿ ਇਹਨਾਂ ਸਾਰਿਆਂ ਦਾ ਪਿਛੋਕੜ ਕਿਸੇ ਨਾ ਕਿਸੇ ਰੂਪ ਦੇ ਅੰਦਰ ਡਰੱਗ ਮਾਫੀਆ ਨਾਲ ਜੁੜਿਆ ਹੋਇਆ ਹੈ।
ਉਹ ਮੈਂ ਯੂ ਟਰਨ ਕਿਹੜੀ ਗੱਲ ਦਾ ਲੈਣਾ ਹੈ? ਰਾਜ ਇਹ ਕਰ ਰਿਹਾ ਤੇ ਬਾਜਵਾ ਸਾਹਿਬ ਦਾ ਯੂ ਟਰਨ ਇੱਥੇ ਕੀ ਕਰੇਗਾ ਜੀ?
ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਦੇ ਵਿੱਚ ਇੱਕ ਨਾਮੀ ਗੈਂਗਸਟਰ ਦੇ ਸਾਰੇ ਪਰਿਵਾਰ ਨੂੰ ਆਪ ਨੇ ਉਹਨਾਂ ਦੀ ਆਪ ਦੀ ਵਿਕਟਰੀ ਵਿੱਚ ਉਹਦੀ ਸ਼ਮੂਲੀਅਤ ਹੈ। ਹੁਣ ਆਹ ਜੋ ਕੁਝ ਇੱਥੇ ਹੋ ਰਿਹਾ, ਵੇਖੋ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਉਣ ਵਾਲੇ ਇਹ ਨੇ, ਇਹਨਾਂ ਦੀ ਸਰਕਾਰ ਹੈ। ਜਿਹੜਾ ਅਬੋਹਰ ਦੇ ਵਿੱਚ ਕਤਲ ਹੋਇਆ ਸੰਜੇ ਵਰਮਾ ਦਾ, ਉਹ ਕਿਹਨੇ ਕੀਤਾ? ਉਹ ਲਾਰੈਂਸ ਬਿਸ਼ਨੋਈ ਗੈਂਗ ਨੇ ਕੀਤਾ ਜੀ। ਤੇ ਮੈਂ ਸਮਝਦਾ ਸਾਰੇ। ਅੱਛਾ, ਜਲੰਧਰ ਵੈਸਟ ਦੀ ਇਲੈਕਸ਼ਨ ਦੇ ਵਿੱਚ ਇੱਕ ਟ੍ਰਿਪਲ ਮਰਡਰ ਕੇਸ ਦਾ ਗੈਂਗਸਟਰ ਹੈ ਜਿਹੜਾ ਪਟਿਆਲਾ ਜੇਲ੍ਹ ਸੀ, ਉਹ ਸਪੈਸ਼ਲੀ ਲਿਆਂਦਾ ਗਿਆ, ਜਲੰਧਰ ਵਰਤਿਆ ਗਿਆ। ਇਸ ਤਰ੍ਹਾਂ ਹੀ ਹੁਣ ਤਰਨਤਾਰਨ ਇਲੈਕਸ਼ਨ ਹੋਣੀ, ਇੱਥੇ ਵੀ ਕਿਸੇ ਗੈਂਗਸਟਰ ਨੂੰ ਵਰਤਣਗੇ। ਗੈਂਗਸਟਰਾਂ ਦੇ ਸਾਰਿਆਂ ਵੱਡੇ ਜੇ ਕੋਈ ਇਹ ਹੈ ਨੇ ਇਹਨਾਂ ਦਾ ਕੇਸ ਪਲੀਡ ਕਰਨ ਵਾਲੇ, ਤੇ ਆਪ ਦੀ ਸਰਕਾਰ ਹੈ ਜੀ।
ਬਾਜਵਾ ਸਾਹਿਬ, ਉਹ ਕਹਿੰਦੇ
11 ਵਜੇ
ਸੈਸ਼ਨ 11 ਵਜੇ ਹੀ ਖਤਮ ਹੋ ਗਿਆ।
ਸੈਸ਼ਨ 11 ਵਜੇ ਦਾ ਸੀਗਾ, ਅੱਗੇ ਵੀ ਬਿਜ਼ਨਸ ਚੱਲਣਾ ਸੀਗਾ, ਬਿਜ਼ਨਸ ਦੇ ਵਿੱਚ ਤੁਸੀਂ ਐਡਵਾਈਸ ਵੀ ਕੀਤੀ ਹੋਣੀ ਹੈ, ਲੇਕਿਨ 11 ਵਜੇ ਖਤਮ ਕਰਨ ਦਾ ਕੀ ਮਤਲਬ?
ਇਹਨਾਂ ਦਾ ਰਾਜ ਹੀ ਖਤਮ ਹੋਣ ਨੂੰ ਫਿਰਦਾ ਜੀ। ਇਹਨਾਂ ਨੇ ਸੈਸ਼ਨ ਕੀ ਮੁਕਾਣਾ, ਇਹਨਾਂ ਕੋਲ ਕੰਮ ਹੀ ਹੈ ਨਹੀਂ ਕਿਸੇ ਕਿਸਮ ਦਾ। ਪਹਿਲੇ ਕੇਜਰੀਵਾਲ ਨੂੰ ਪੁੱਛਦੇ ਨੇ, ਜੇ ਉਹਨੇ ਕਹਿਤਾ ਹੋਣਾ ਕਿ ਅੱਜ ਕੋਈ ਹੋਰ ਕੰਮ ਹੈ ਨਹੀਂ, ਕੱਲ ਵੀ ਫਰਾਡ ਹੀ ਮਾਰਨਾ ਜੀ ਕੋਈ।
ਬਾਜਵਾ ਸਾਹਿਬ, ਡੇਰਾ ਬਾਬਾ ਨਾਨਕ ਦੇ ਵਿਧਾਇਕ ਜਿਹੜੇ ਨੇ,
ਹਾਂਜੀ,
एक दिन का समय इनफ होगा आपको लगता है इस कानून के लिए?
आप देखिए, अभी तक आप सबसे बड़ी बात देखिए, as leader of the opposition जो इन्होंने कल कानून लेकर आना है उसकी कॉपी हमारे पास नहीं,
बहुत अहम मुद्दा होता है पंजाब।
ਮਿੰਟਸ ਕੁਝ ਵੀ ਨਹੀਂ ਆਇਆ।
कुछ भी नहीं आया जी। कोई मिनट्स ਕਿੱਥੋਂ ਆਣੇ, ਇਹਨਾਂ ਕੋਲ ਆਪ ਕਾਪੀ ਤਿਆਰ ਨਹੀਂ ਹੈ। तो do you think they are serious? है ਸਮਝਦੇ ਹੋ ਤੁਸੀਂ ਸੀਰੀਅਸ ਹੈ ਨੇ ਜੀ?
ਬਾਜਵਾ ਸਾਹਿਬ, ਗੁਰਜੀਤ ਸਿੰਘ ਰੰਧਾਵਾ ਜਿਹੜੇ ਨੇ ਡੇਰਾ ਬਾਬਾ ਨਾਨਕ ਦੇ ਵਿਧਾਇਕ, ਉਹ ਐਲੀਗੇਸ਼ਨ ਲਾ ਰਹੇ ਨੇ।
ਹਾਂਜੀ
एक कंप्लेंट दी गई सर आपकी तरफ से पुलिस को, जो क्या कंप्लेंट है सर?
हाँ, कंप्लेंट ऐसे है, मेरी एक वीडियो को इन्होंने तरोड़ा मरोड़ा है। मैंने वो कंप्लेंट सेक्टर 3 पुलिस स्टेशन में दे रखी है। पुलिस कंप्लेंट है, I have given them, वो अपना पेन ड्राइव भी दी है और मैंने कहा है कि इनके खिलाफ इन्वेस्टिगेशन कीजिए और केस दर्ज कीजिए। और उसमें क्रिमिनल कॉन्स्पिरेसी में केजरीवाल है, भगवंत है, ये इनका फर्जी फाइनेंस मिनिस्टर है और अमन अरोड़ा है, चारों पर है। अगर मैं एक दो दिन और पुलिस को दूंगा चंडीगढ़ की, अगर कोई कार्रवाई ये नहीं करेंगे, क्योंकि मुझे खदशा है, क्योंकि भगवंत मान तो सीधा मिनिस्टर ऑफ होम अफेयर्स जो हैं अमित शाह जी, उसका आदमी, चीफ मिनिस्टर के खिलाफ कार्रवाई होती कि नहीं, इससे ही प्रूव हो जाएगी। अगर ये कार्रवाई करेंगे तो समझ आ जाएगी, नहीं करेंगे तो आप साफ समझ लीजिए, नहीं तो फिर मैं कोर्ट जाऊंगा, ਫਿਰ ਮੈਂ ਹਾਂ 100% ਫਿਰ ਕੋਰਟ 'ਚ ਜਾਵਾਂਗੇ, ਕੇਸ ਰਜਿਸਟਰ ਕਰਾਵਾਂਗੇ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਜਿਹੜਾ ਕਤਲ ਹੋਇਆ ਹੈ, ਜਿਹੜੇ ਉੱਥੋਂ ਦੇ ਵਿਧਾਇਕ ਨੇ ਡੇਰਾ ਬਾਬਾ ਨਾਨਕ ਦੇ, ਉਹ ਕਹਿੰਦੇ ਆ ਸਿਆਸੀ ਕਤਲ ਹੈ, ਤੁਹਾਡੀ ਪਾਰਟੀ ਦੇ ਲੀਡਰ ਦੇ ਉੱਪਰ ਐਲੀਗੇਸ਼ਨ ਲਾ ਰਹੇ ਨੇ ਉਹ।
ਓਏ ਉਹ ਵਿਹਲੀ ਹੋ ਗਈ ਕਿ ਮੈਂ ਇਸ ਗੱਲ ਦਾ ਨਾ ਕੋਈ ਜਵਾਬ ਦੇਣਾ ਚਾਹੁੰਦਾ, ਇਹ ਜਵਾਬ ਤੇ।